ਵੀਰ ਜੀ, ਆਪਣੀ ਬੱਸ ਨਾ ਸ਼ਾਹਪੁਰਾ ਲੰਘ ਕੇ ਨਹਿਰਾਂ ਤੋਂ ਪਹਿਲਾਂ ਤਰਾਨਵੇਂ ਚਾਰ ਐਕਸੀਡੈਂਟ ਹੋਈ ਆ ਤੇ ਇੱਧਰ ਟਰੱਕ ਵਾਲੇ ਬੰਨੇ ਟਰੱਕ ਨਾਲ ਹੋਈ ਆ ਨਹਿਰਾਂ ਤੋਂ ਪਹਿਲਾਂ। ਮੈਂ ਡਿਊਟੀ ਜਾਣ ਡਿਆ ਤੇ ਤਕਰੀਬਨ ਸੱਟਾਂ ਸੁੱਟਾਂ।
ਸਵੇਰੇ ਸਵੇਰੇ ਤੜਕਸਾਰ ਸਵਾਰੀਆਂ ਦੇ ਨਾਲ ਭਰੀ ਬੱਸ ਨਾਲ ਵਾਪਰਿਆ ਵੱਡਾ ਹਾਦਸਾ, ਪੈ ਗਈਆਂ ਭਾਜੜਾਂ, ਬੱਸ ਦੀ ਟਿੱਪਰ ਦੇ ਨਾਲ ਹੋਈ ਟੱਕਰ। ਜੇਰੇ ਇਲਾਜ ਦੇ ਲਈ ਸਵਾਰੀਆਂ ਨੂੰ ਭੇਜਿਆ ਗਿਆ ਹਸਪਤਾਲ। ਤੜਕਸਾਰ ਸਵਾਰੀਆਂ ਲੈ ਕੇ ਜਾ ਰਹੀ ਪੱਟੀ ਡਿਪੂ ਦੀ ਬੱਸ ਤੇ ਟਿੱਪਰ ਦਰਮਿਆਨ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਹਾਦਸੇ ਦੌਰਾਨ ਬੱਸ ਦੇ ਵਿੱਚ ਕਰੀਬ ਅੱਧਾ ਦਰਜਨ ਸਵਾਰ ਸਵਾਰੀਆਂ ਡਰਾਈਵਰ ਸਮੇਤ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਜੇਰੇ ਇਲਾਜ ਦੇ ਲਈ ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਬੱਸ ਦੇ ਡਰਾਈਵਰ ਨੇ ਦੱਸਿਆ ਕਿ ਉਹ ਸਵੇਰੇ ਸਵਾਰੀਆਂ ਲੈ ਕੇ ਅ, ਨਜ਼ਦੀਕੀ ਪਿੰਡ ਸਹਾਬਪੁਰ ਵਿਖੇ ਜਾ ਰਿਹਾ ਸੀ ਤਾਂ ਅ, ਸੜਕ ਵਿਚਕਾਰ ਡਿੱਗੇ ਰੁੱਖ ਤੋਂ ਬਚਾਉਣ ਦੇ ਲਈ ਜਦੋਂ ਉਸਨੇ ਬ੍ਰੇਕ ਲਗਾਈ ਤਾਂ ਬ੍ਰੇਕ ਨਹੀਂ ਲੱਗੀ। ਇਸ ਦਰਮਿਆਨ ਸਾਹਮਣੇ ਤੋਂ ਆ ਰਹੇ ਟਿੱਪਰ ਦੇ ਨਾਲ ਬੱਸ ਜਾ ਟਕਰਾਈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਅ, ਇਸ ਦਰਮਿਆਨ ਕਿਸੇ ਵੀ ਤਰ੍ਹਾਂ ਦੇ ਜਾਨ ਮਾਲ ਦੇ ਨੁਕਸਾਨ ਤੋਂ ਬਚਾ ਰਿਹਾ, ਲੇਕਿਨ ਕਈ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਜੇਰੇ ਇਲਾਜ ਦੇ ਲਈ ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ ਦਾਖਲ ਕਰਵਾਇਆ ਗਿਆ।
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਪਤਾ ਹੀ ਹੈ, ਬੱਸ ਜਿਹੜੀ ਟਰੱਕ ਦਾ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੋਇਆ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਪਤਾ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ, ਕਿਸ ਤਰ੍ਹਾਂ ਵਾ ਕੇ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਨੇ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਫਿਰ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ?
ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਉਹ ਕਿਸ ਤਰ੍ਹਾਂ ਹੋਇਆ?
ਮੈਂ ਆਪਣੀ ਸਾਈਡ ਤੇ ਜਾਂਦਾ ਸੀ, ਲਾਈਟਾਂ ਨੇ ਅੱਗੋਂ ਪਈਆਂ ਮੇਰੀ ਸਾਈਡ, ਦਾ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮੈਂ ਬ੍ਰੇਕ ਲਾਈ ਨਹੀਂ, ਗੱਡੀ ਵੱਜ ਕੇ ਬਹੁਤ ਕੋਸ਼ਿਸ਼ ਕੀਤੀ ਬ੍ਰੇਕ ਲਾਉਣ ਦੀ, ਹਾਂ, ਬੱਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਵੀ ਥੋੜ੍ਹਾ ਜਿਹਾ।